ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬਹੁਤ ਹੀ ਪਿਆਰਾ ਤਮਾਸ਼ਾ ਭਾਬੀ ਦਿਓਰ ਦਾ। ਤਮਾਸ਼ਾ ਨਾਲ ਗਿੱਧਿਆਂ 'ਚ ਰੌਣਕਾਂ ਲੱਗਦੀਆਂ, ਤੀਆਂ 'ਚ ਰੌਣਕਾਂ ਲੱਗਦੀਆਂ। ਤਾਂ ਸੁਣੋ। ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ, ਤੜਕੇ ਦਾ ਹਲ ਜੋੜਿਆ। ਵੇ ਮੈਂ ਆਂਡੇ ਤੜਕ ਕੇ ਲਿਆਈ, ਰੋਟੀ ਖਾ ਲਾ ਛੋਟੇ ਦੇਵਰਾ। ਵੇ ਮੈਂ ਆਂਡੇ ਤੜਕ ਕੇ ਲਿਆਈ, ਰੋਟੀ ਖਾ ਲਾ ਛੋਟੇ ਦੇਵਰਾ। ਜੇ ਘਰੇ ਹੁੰਦੀ ਮੇਰੀ ਚੂੜੇ ਵਾਲੀ ਨਾਰ ਨੀ, ਭੰਨ ਦਿੰਦਾ ਡੋਲੇ ਘਰੋਂ ਕੱਢ ਦਿੰਦਾ ਬਾਹਰ ਨੀ। ਤੂੰ ਤਾਂ ਲੱਗਦੀ ਏਂ ਵੱਡੀ ਭਰਜਾਈ, ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ, ਤੜਕੇ ਦਾ ਹਲ ਜੋੜਿਆ। ਮੈਂ ਤਾਂ ਗੋਭੀ ਤੜਕ ਕੇ ਲਿਆਈ, ਰੋਟੀ ਖਾ ਲਾ ਛੋਟੇ ਦੇਵਰਾ। ਮੈਂ ਤਾਂ ਗੋਭੀ ਤੜਕ ਕੇ ਲਿਆਈ, ਰੋਟੀ ਖਾ ਲਾ ਛੋਟੇ ਦੇਵਰਾ। ਘਰੇ ਹੁੰਦੀ ਜੇ ਮੇਰੀ ਕਾਂਟਿਆਂ ਵਾਲੀ ਨਾਰ ਨੀ, ਭੰਨ ਦਿੰਦਾ ਗੁੱਟ ਘਰੋਂ ਕੱਢ ਦਿੰਦਾ ਬਾਹਰ ਨੀ। ਤੂੰ ਤਾਂ ਲੱਗਦੀ ਐ ਵੱਡੀ ਭਰਜਾਈ, ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ, ਤੜਕੇ ਦਾ ਹਲ ਜੋੜਿਆ। ਵੇ ਮੈਂ ਅਰਬੀ ਤੜਕ ਕੇ ਲਿਆਈ, ਰੋਟੀ ਖਾ ਲਾ ਛੋਟੇ ਦੇਵਰਾ। ਵੇ ਮੈਂ ਅਰਬੀ ਤੜਕ ਕੇ ਲਿਆਈ, ਰੋਟੀ ਖਾ ਲਾ ਛੋਟੇ ਦੇਵਰਾ। ਘਰੇ ਹੁੰਦੀ ਮੇਰੀ ਜੇ ਸੈੱਟ ਵਾਲੀ ਨਾਰ ਨੀ, ਨੀ ਭੰਨ ਦਿੰਦਾ ਲੱਤਾਂ ਘਰੋਂ ਕੱਢ ਦਿੰਦਾ ਬਾਹਰ ਨੀ। ਤੂੰ ਤਾਂ ਲੱਗਦੀ ਐ ਵੱਡੀ ਭਰਜਾਈ, ਤੜਕੇ ਦਾ ਹਲ ਜੋੜਿਆ, ਰੋਟੀ ਸਿਖਰ ਦੁਪਹਿਰੇ ਆਈ, ਤੜਕੇ ਦਾ ਹਲ ਜੋੜਿਆ।